ਆਹ ਕਿੱਧਰੋਂ ਤੁਰਿਆ ਆਉਂਦਾ ਫਿਰੇ ਦੇਣੀ ਦਾ।
ਬਾਪੂ, ਮੇਰੇ ਤੋਂ ਨਹੀਂ ਹੁੰਦੀ ਪੜ੍ਹਾਈ, ਕਿੱਲਾ ਵੇਚ ਤੇ ਮੈਨੂੰ ਬਾਹਰ ਤੋਰ।
ਤੇਰੀ ਮੰਮੀ ਨਾ ਵੇਚ ਕੇ ਮੈਂ ਉੱਥੇ ਗੋਰੀ ਨਾਲ ਵਿਆਹ ਕਰਾ ਲੂੰ।
ਬਾਪੂ, ਮੈਨੂੰ ਨਹੀਂ ਪਤਾ ਯਾਰ, ਮੈਨੂੰ ਬਾਹਰ ਭੇਜ ਕਿਵੇਂ ਮਰਜੀ, ਪਰ ਮੈਂ ਫੇਲ ਹੋ ਗਿਆ ਹੁਣ ਕਾਲਜ ਚ।
ਓਹੋ, ਗਾਲ ਤੇ ਪੈਸੇ ਜਿਹੜੇ ਲਾਏ ਸੀ ਕਾਲਜ 'ਚ ਮੈਂ।
ਮੈਨੂੰ ਨਹੀਂ ਪਤਾ, ਮੈਂ ਧੱਕੇ ਨਹੀਂ ਖਾਣੇ ਯਾਰ, ਮੈਂ ਬਾਹਰ ਜਾਣਾ।
ਚੱਲ ਪੈ ਜਾ ਫਿਰ ਜਾ ਕੇ, ਮੈਂ ਕਰਦਾ ਕੋਈ ਹੱਲ।
ਮੈਂ ਤਾਂ ਅੰਦਰ ਜਾ ਕੇ ਪੈਣਾ।
ਸਾਰੀ ਪੜ੍ਹਾਈ ਖਰਾਬ ਕਰਤੀ ਮੈਂ, ਪੈਸੇ ਪਤਾ ਕਿੰਨੇ ਔਖੇ ਹੋ ਕੇ ਲਾਏ ਸੀ।
ਕੀ ਯਾਰ, ਅੱਜ ਕੱਲ੍ਹ ਨਾ ਬੋਤਲ ਦਾ ਜੁਗਾੜ ਵੀ ਨਹੀਂ ਹੁੰਦਾ, ਕੋਈ ਸਲਾਹ ਵੀ ਨਹੀਂ ਲੈ ਬਾਬਿਆਂ ਦੀ। ਕੋਈ ਨਹੀਂ, ਲਾਉਣੇ ਕਿਸੇ ਦਾ ਘੜੋਚੂ, ਇਹਨਾਂ ਦਾ ਲਾਉਣੇ ਆ। ਜੈ ਬਾਬਿਆਂ ਦੀ।
ਆਹ ਕਿਹੜਾ ਮਰ ਗਿਆ ਦੁਪਹਿਰੇ?
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਚਾਹ ਬੱਚਾ।
ਅੱਜ ਤੂੰ ਪੁੰਨ ਖੱਟ ਕੋਈ। ਬੱਚਾ, ਬਾਬੇ ਨੂੰ ਸਭ ਕੁਝ ਪਤਾ ਹੈ, ਤੂੰ ਆਪਦੀ ਘਰ ਵਾਲੀ ਤੋਂ ਪਰੇਸ਼ਾਨ ਹੈ, ਤੇਰਾ ਬੇਟਾ ਤੇਰੀ ਗੱਲ ਨਹੀਂ ਮੰਨਦਾ ਹੈ।
ਬਾਬਾ ਜੀ, ਤੁਹਾਡੇ ਤੋਂ ਕੀ ਲੁਕਿਆ, ਮੈਂ ਬਹੁਤ ਪਰੇਸ਼ਾਨ ਆ ਬਾਬਾ ਜੀ, ਸੱਚੀਆਂ ਗੱਲਾਂ ਦੱਸਤੀਆਂ ਤੁਸੀਂ, ਮੈਂ ਗੱਲਾਂ ਹੋਰ ਵੀ ਕਰਨੀਆਂ ਬਾਬਾ ਜੀ।
ਕੋਈ ਨਹੀਂ ਬੱਚਾ, ਆਪਾਂ ਬਾਕੀ ਗੱਲਾਂ ਜੱਗ 'ਚ ਬਹਿ ਕੇ ਕਰਦੇ ਆਂ।
ਜੱਗ ਕਰਨਾ ਪਵੇਗਾ ਬਾਬਾ ਜੀ?
ਹਾਂਜੀ।
ਉਹ ਖਰਚਾ ਹੀ ਬਹੁਤ ਆਜੂ ਬਾਬਾ ਜੀ, 13ਵਾਂ ਮਹੀਨਾ।
ਬੱਚਾ, ਜੇ ਸਮੱਸਿਆਵਾਂ ਦਾ ਹੱਲ ਕਰਨਾ ਤਾਂ ਜੱਗ ਤਾਂ ਕਰਨਾ ਹੀ ਪੈਣਾ।
ਚੱਲ ਵੇਹਣੇ ਆ ਬਾਬਾ ਜੀ, ਕਰਦੇ ਆਂ ਇੰਤਜ਼ਾਮ। ਲਓ ਬਾਬਾ ਜੀ, ਕਰਤਾ ਇੰਤਜ਼ਾਮ, ਲਾਓ ਅੱਗ। ਬਾਈ ਫੜਦਾ ਨਾ ਅੱਗ, ਵੇਖਿਆ ਜੱਗ ਆਪਣੇ ਘਰੇ।
ਬੱਚਾ, ਆਹ ਕੀ ਕੀਤਾ?
ਬਾਬਾ ਜੀ, ਕਰਨਾ ਕੀ ਆ, ਪੈਟਰੋਲ ਪਾਇਆ।
ਇੰਨਾ?
ਪੈਟਰੋਲ ਪਾਇਆ ਬਾਬਾ ਜੀ।
ਬੱਚਾ, ਤੈਨੂੰ ਤੇਲ ਕਿਹਾ ਸੀ ਪਾਉਣ ਨੂੰ।
ਤੇਲ ਕੀ, ਮੈਨੂੰ ਤੇਲ, ਮੈਂ ਪੈਟਰੋਲ ਸਮਝ ਗਿਆ ਬਾਬਾ ਜੀ।
ਜਾ ਬੱਚਾ। ਬੱਚਾ, ਆਹ ਕੀ ਕੀਤਾ?
ਬਾਬਾ ਜੀ, ਪਾਣੀ ਲਿਆਂਦਾ ਸੀ, ਮੈਂ ਕਿਹਾ ਬਾਬਾ ਜੀ ਪੀ ਲੈਣਗੇ, ਤੁਸੀਂ ਕੀ ਜੱਗ ਬੁਝਾਤਾ ਜੀ?
ਮੈਂ ਤਾਂ ਤੈਨੂੰ ਤੇਲ ਕਿਹਾ ਸੀ ਬੱਚਾ ਲਿਆਉਣ ਨੂੰ।
ਮੈਨੂੰ ਨਹੀਂ ਪਤਾ ਸੀ।
ਬੱਚਾ, ਆਪਣੇ ਬੇਟੇ ਨੂੰ ਸੱਦ।
ਸਹਿਜ ਪੁੱਤ, ਆਈਂ ਮਾੜਾ ਜਿਹਾ ਜੱਗ 'ਚ ਬਹਿ ਜਾ ਆ ਕੇ।
ਕੀ ਹੋਇਆ ਬਾਪੂ?
ਬਹਿ ਜਾ, ਤੈਨੂੰ ਬਾਹਰ ਭੇਜਦਾ। ਬਾਬਾ ਜੀ, ਹੁਣ ਮੈਂ ਤੁਹਾਨੂੰ ਗੱਲਾਂ ਦੱਸਦਾ ਜੀ। ਬਾਬਾ ਜੀ, ਦਾਰੂ ਨਹੀਂ ਛੁੱਟਦੀ।
रोज पीते हो?
ਹਾਂ ਬਾਬਾ ਜੀ, ਰੋਜ਼ ਹੀ ਪੀਣਾ, ਦੋ ਵਾਰੀ ਘਰ ਵਾਲੀ ਨੂੰ ਕੁੱਟ ਕੇ ਘਰੋਂ ਕੱਢਤਾ।
कहाँ गए वो?
ਉਹ ਤਾਂ ਬਾਬਾ ਜੀ ਜੋ ਦਾਰੂ ਲੱਥ ਜਾਂਦੀ ਹੈ, ਮੈਂ ਫੇਰ ਲਿਆਉਣਾ ਘਰੇ। ਛੁੱਟਦੀ ਨਹੀਂ ਦਾਰੂ ਹੀ, ਕੀ ਕਰਾਂ।
रोज पीते हो?
ਬਾਬਾ ਜੀ, ਹੁਣ ਵੀ ਪੀਤੀ ਆ ਮੈਂ, ਹੁਣ ਵੀ ਪੀ ਰੱਖੀ ਆ।
ਬੱਚਾ, ਆਪਣੇ ਮਨ ਨੂੰ ਮਨਾ।
ਬਾਬਾ ਜੀ, ਮਨ ਨਹੀਂ ਮੰਨਦਾ, ਹੱਡਾਂ 'ਚ ਰਚੀ ਪਈ ਆ ਜੀ, ਔਖਾ।
ਚੱਲ ਕੋਈ ਨਹੀਂ, ਦੂਜੀ ਪਰੇਸ਼ਾਨੀ ਦੱਸ, ਇਹਦਾ ਤਾਂ ਰੱਬ ਕੋਲ ਜਾ ਕੇ ਹੱਲ ਹੋਊਗਾ ਹੁਣ।
ਬਾਬਾ ਜੀ, ਸਾਨੂੰ हमको तो अपनों ने लूटा, गैरों में क्या दम था, हमारी तो नाव वहां पर डूबी जहां पर पानी कम था।
ਭੈਣ ਦਾ ਯਾਰਾ, ਕਿੱਚੜ ਚ ਕੀ ਫੇਰੇ ਲੈਣ ਗਿਆ ਸੀ?
ਬਾਬਾ ਯਾਰ, ਕੀ ਕਰਾਂ ਯਾਰ, ਹੁਣ ਮੇਰੇ ਮੁੰਡੇ ਨਾਲ ਕੌਣ ਵਿਆਹ ਕਰਾਊਗਾ ਯਾਰ, ਇਹ ਫੇਲ ਵੀ ਹੋ ਗਿਆ ਉੱਤੋਂ, ਐਡੀ ਐਡੀ ਦਾੜ੍ਹੀ ਹੋਈ ਪਈ ਆ ਯਾਰ।
ਬਾਪੂ, ਕਿਹੜੀਆਂ ਗੱਲਾਂ ਕਰਦਾ, ਦੋ ਸੈੱਟ ਕਰੀ ਬੈਠਾ।
ਓ ਭੈਣ ਦਾ ਯਾਰ।
ਓ ਨਾ ਨਾ, ਲੜੋ ਨਾ।
ਬੱਚਾ, ਅਗਲੀ ਪਰੇਸ਼ਾਨੀ ਬੋਲ ਆਪਦੀ।
ਬਾਬਾ ਯਾਰ, ਹੁਣ ਤਾਂ ਬਸ ਤਾਂਹ ਜਾਣ ਦੀ ਉਡੀਕ ਆ।
ਕਿਉਂ, ਤਾਂਹ ਮਾਸੀ ਦੀ ਕੁੜੀ ਵਿਆਹੀ ਆ ਤੇਰੀ?
ਕਿਹੜੀ ਆ?
ਲੈ ਬੱਚਾ, ਤੇਰਾ ਜੱਗ ਪੂਰਾ ਹੋਇਆ। ਜਿਹੜਾ ਵੀ ਬੱਚਾ ਤੇਰਾ ਕੰਮ ਕਰੂਗਾ, ਉਹ ਅੱਜ ਤੋਂ ਬਾਅਦ ਸਫਲ ਹੋਊਗਾ।
ਧੰਨਵਾਦ ਬਾਬਾ ਜੀ, ਧੰਨਵਾਦ।
ਖੁਸ਼ ਰਹਿ ਬੱਚਾ।
ਆਹ ਲਓ ਬਾਬਾ ਜੀ 1500 ਰੁਪਇਆ।
ਲਿਆ ਬੱਚਾ, ਲਿਆ।
ਤੇ ਆਹ ਲਓ ਤੁਹਾਡੇ ਜਰਦੇ ਦੀ ਪੁੜੀ। ਵੈਸੇ ਜਰਦੇ ਦੀ ਪੁੜੀ ਕੀ ਕਰਨੀ ਸੀ ਬਾਬਾ ਜੀ?
ਬੱਚਾ, ਤੁਹਾਡੇ ਪਾਪ ਸਾਰੇ ਮੈਂ ਇਹਦੇ ਚ ਕੈਦ ਕਰਕੇ ਲੈ ਚੱਲਾਂ।
ਧੰਨ ਧੰਨ ਬਾਬਾ ਜੀ ਤੁਸੀਂ।
ਖੁਸ਼ ਰਹਿ ਬੱਚਾ।
ਚੱਲ ਆਉਂਦੇ ਜਾਂਦੇ ਰਹੋ ਬਾਬਾ ਜੀ।
ਹਾਂ ਹਾਂ ਬੱਚਾ, ਹਾਂ। ਅੱਜ ਤਾਂ ਸਵਾਦ ਆ ਗਿਆ।
ਬਾਬੇ ਨੇ ਜੱਗ ਕਰਕੇ ਗਿਆ ਸੀ, ਹੁਣ ਜਿਹੜਾ ਵੀ ਤੇਰਾ ਮੁੰਡਾ ਕੰਮ ਕਰੂ ਸਫਲ ਹੋਊਗਾ। ਚੱਲ ਸਪਰੇਅ ਕਰਨ ਭੇਜਦਾ। ਸਾਈ ਪੁੱਤ, ਆਈਂ ਮਾੜਾ ਜਿਹਾ।
ਹਾਂ, ਕੀ ਗੱਲ ਆ ਬਾਪੂ?
ਜਾ ਸਪਰੇਅ ਕਰਕੇ ਆ ਖੇਤ। ਵੇਖ ਮੇਰੀ ਗੱਲ ਸੁਣ, ਜਿਹੜਾ ਇਹਨਾਂ ਚੋਂ ਹਰਾ ਲੀਟਰ ਆ, ਇਹ ਤਾਂ ਵੱਟਾਂ ਤੇ ਪਾ ਦੀਂ ਖੱਬਲ ਨੂੰ, ਤੇ ਜਿਹੜਾ ਆਹ ਵਾਲਾ ਇਹ ਝੋਨੇ ਤੇ ਕਰਨਾ। ਯਾਦ ਰੱਖੀਂ, ਆਹ ਜਿਹੜਾ ਇਹ ਘਾਹ ਵਾਸਤੇ ਪਾਉਣਾ, ਘਾਹ ਮਚਾਉਣ ਨੂੰ, ਤੇ ਆਹ ਝੋਨੇ ਤੇ ਪਾ ਦੀਂ, ਇਹਦੇ ਨਾਲ ਘਾਹ ਮੱਚ ਜੂ, ਤੇ ਆਹ ਝੋਨੇ ਤੇ ਸੁੰਡੀ ਵਾਸਤੇ ਆ।
ਠੀਕ ਆ।
ਜਾ ਕਰਕੇ ਆ, ਤੇ ਉਹ ਪਈ ਡਰੰਮੀ ਲੈ ਆ ਚੱਕ ਕੇ।
ਠੀਕ ਆ।
ਓ ਯਾਰ, ਆਹ ਬਾਪੂ ਨੇ ਆਖਿਆ ਸੀ ਝੋਨੇ 'ਚ ਪਾਉਣੀ ਆ ਕਿ ਆਹ ਆਖਿਆ ਸੀ? ਪਤਾ ਨਹੀਂ ਆ ਕਿਹੜੀ, ਹਰੀ ਪਾਉਣੀ ਸੀ, ਚਿੱਟੀ ਪਾਉਣੀ ਸੀ। ਪੁੱਛਣਾ ਪੈਣਾ ਕਿਸੇ ਨੂੰ ਫੋਨ ਲਾ ਕੇ। ਉਹ ਚਾਚਾ ਨਹੀਂ ਤੁਰਿਆ ਆਉਂਦਾ ਏ। ਚੱਲ ਵੇਹਨੇ ਆ, ਪੁੱਛਦੇ ਆ ਇਹਦੇ ਤੋਂ। ਹਾਂ ਚਾਚਾ, ਕਿਵੇਂ ਆ?
ਵਧੀਆ ਪੁੱਤਰਾ, ਵਧੀਆ। ਕੀ ਬਣਦਾ?
ਚਾਚਾ, ਮੈਂ ਐਂ ਪੁੱਛਣਾ ਸੀ, ਮੈਨੂੰ ਬਾਪੂ ਨੇ ਭੇਜਿਆ ਸੀ ਝੋਨੇ ਸਪਰੇਅ ਕਰਨ ਨੂੰ, ਤੇ ਮੈਨੂੰ ਪਤਾ ਨਹੀਂ ਹੁਣ ਭੁੱਲ ਗਿਆ ਮੈਂ ਕਿਹੜੀ ਕਿਹੜੀ ਕਰਨੀ ਸੀ। ਉਹ ਪਈਆਂ ਤੇ ਆਹ ਡਰੰਮੀ ਪਈ ਆ, ਦੱਸ ਦੇ ਮੈਨੂੰ ਮਾੜਾ ਜਿਹਾ।
ਆ ਜਾ, ਦੱਸ ਦਿੰਨਾ ਆ। ਪਿਛਲੀ ਵਾਰੀ ਸਾਲੇ ਬੜੇ ਬੁੜਕਦੇ ਸੀ। ਕੋਈ ਨਹੀਂ, ਮੈਂ ਵੀ ਗਲਤ ਸਪਰੇਅ ਦੱਸ ਦਿੰਨਾ, ਖੱਬਲ ਵਾਲੀ ਜੀਰੀ ਤੇ ਕਰ ਦੂ, ਕੁਛ ਨਹੀਂ ਹੁੰਦਾ ਆਪੇ।
ਚਾਚਾ, ਦੱਸ ਦੇ ਕਿਹੜੀ ਕਰਨੀ ਆ।
ਆਹ ਕਰਨੀ ਆ ਪੁੱਤ ਜੀਰੀ ਤੇ, ਤੇ ਆਹ ਕਰਦੀਂ ਵੱਟਾਂ ਤੇ।
ਆਹ ਵੱਟਾਂ ਤੇ ਕਰਨੀ ਆ ਨਾ?
ਹਾਂ, ਆਹ ਜੀਰੀ ਤੇ ਕਰਦੀਂ। ਹਾਂ, ਹਾਂ।
ਠੀਕ ਆ, ਠੀਕ ਆ।
ਆਹ ਜੀਰੀ ਤੇ ਕਰਦੀਂ, ਆਹ ਵਾਲੀ ਹਰੀ ਜੀਰੀ ਤੇ।
ਹਰੀ ਜੀਰੀ ਤੇ।
ਹਾਂ।
ਠੀਕ ਆ।
ਖੜ ਜਾ, ਮੈਂ ਦਿੰਨਾ ਪਤਾ, ਬਿਮਾਰੀ ਸਾਰਾ ਝੋਨਾ ਸੁਕਾਇਆ। ਖੜ ਜਾ, ਖੜ ਜਾ।
ਓ ਜੈਲਿਆ, ਕਿਉਂ ਕੁੱਟੀ ਜਾਂਦਾ ਜਵਾਕ ਨੂੰ?
ਓ ਯਾਰ, ਸਾਰੀ ਜੀਰੀ ਤੇ ਖੱਬਲ ਵਾਲੀ ਸਪਰੇਅ ਕਰ ਆਇਆ।
ਚੱਲ ਕੋਈ ਨਹੀਂ, ਗਲਤੀਆਂ ਜਵਾਕਾਂ ਤੋਂ ਹੋਈ ਜਾਂਦੀਆਂ।
ਓ ਮੇਰਾ ਤਾਂ ਸਰ ਜਾਂਦਾ, ਸਾਰੀ ਤੇਰੀ ਜੀਰੀ ਤੇ ਸਪਰੇਅ ਕਰ ਆਇਆ।
ਤੇਰਾ ਬਹਿ ਓਏ
No, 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 no.